ਪਿੰਡ ਫਦਮਾ ਵਿਖੇ ਦੂਜੇ ਦਿਨ ਵੀ ਫੁੱਟਬਾਲ ਦਾ ਟੂਰਨਾਮੈਂਟ ਕਰਵਾਇਆ ਗਿਆ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਪੁਲਿਸ ਦੇ ਉੱਚ ਅਧਿਕਾਰੀਆਂ ਨੇ ਸ਼ਿਰਕਤ ਕੀਤੀ, ਜਿਨ੍ਹਾਂ ਦਾ ਥਾਣਾ ਮੇਹਟਿਆਣਾ ਦੇ ਐਸਆਈ ਜਗਜੀਤ ਸਿੰਘ ਅਤੇ ਇਲਾਕਾ ਵਾਸੀਆਂ ਵੱਲੋਂ ਪਿੰਡ ਪਹੁੰਚਣ ਤੇ ਨਿੱਘਾ ਸਵਾਗਤ ਕੀਤਾ ਗਿਆ। ਇਸ ਮੌਕੇ ਐਸਪੀ ਸਰਬਜੀਤ ਸਿੰਘ ਬਾਹੀਆ, ਡਿਪਟੀ ਪਰਮਿੰਦਰ ਸਿੰਘ ਮੰਡ, ਐਸਆਈ ਜਗਜੀਤ ਸਿੰਘ, ਐਸਐਚਓ ਊਸ਼ਾ ਰਾਣੀ ਚੱਬੇਵਾਲ ਅਤੇ ਆਏ ਹੋਏ ਪਤਵੰਤਿਆਂ ਵੱਲੋਂ ਖਿਡਾਰੀਆਂ ਨਾਲ ਜਾਣ ਪਹਿਚਾਣ ਕਰਕੇ ਯਾਦਗਿਰੀ ਤਸਵੀਰਾਂ ਵੀ ਕਰਵਾਈਆਂ ਗਈਆਂ।
ਇਹ ਜਿਹੜਾ ਉਪਰਾਲਾ ਹੈਗਾ ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ, ਉਹਨਾਂ ਦੀ ਇਹ ਸੀਗੀ ਕੋਸ਼ਿਸ਼ ਔਰ ਸਾਡੇ ਡੀਜੀ ਸਾਹਿਬ ਔਰ ਐਸਐਸਪੀ ਸਾਹਿਬ ਹੁਸ਼ਿਆਰਪੁਰ, ਉਹਨਾਂ ਵੱਲੋਂ ਇਹ ਉਪਰਾਲਾ ਕੀਤਾ ਗਿਆ। ਥਾਣੇ ਲੈਵਲ ਤੇ ਜਿਹੜਾ ਇਹ ਐਸਐਚਓ ਸਾਹਿਬਾਨ ਆਪਣਾ ਆਪਣਾ ਮੈਚ ਕਰਾਉਣਗੇ, ਉਸ ਤੋਂ ਬਾਅਦ ਸਬ ਡਿਵੀਜ਼ਨ ਲੈਵਲ ਤੇ ਹੋਏਗਾ ਔਰ ਉਸ ਤੋਂ ਬਾਅਦ ਇਹ ਡਿਸਟ੍ਰਿਕਟ ਲੈਵਲ ਤੇ ਜਿਹੜੀ ਟੀਮ ਇੱਥੋਂ ਜਿੱਤ ਕੇ ਜਾਏਗੀ ਫੁੱਟਬਾਲ ਚੋਂ, ਔਰ ਵੱਖ-ਵੱਖ ਗੇਮਾਂ ਹੈਗੀਆਂ ਆ, ਫੁੱਟਬਾਲ ਹੈਗਾ, ਵਾਲੀਬਾਲ ਹੈਗਾ ਔਰ ਕ੍ਰਿਕਟ ਹੈਗਾ ਔਰ ਹੋਰ ਵੀ ਇੱਕ ਦੋ ਟੀਮਾਂ ਹੈਗੀਆਂ ਆ, ਜਿਹਦੇ ਲਈ ਇਹ ਡਿਸਟ੍ਰਿਕਟ ਲੈਵਲ ਤੇ ਇਹ ਫੰਕਸ਼ਨ ਹੋਏਗਾ। ਔਰ ਇਹਦਾ ਜਿਹੜਾ ਮੇਨ ਮਕਸਦ ਹੈ ਸਾਡਾ ਵੀ ਸਾਡਾ ਜਿਹੜਾ ਯੂਥ ਹੈ ਉਹ ਗਰਾਊਂਡ ਨਾਲ ਜੋੜਨਾ, ਉਹ ਨਸ਼ਿਆਂ ਤੋਂ ਦੂਰ ਰਵੇ ਉਹ। ਔਰ ਇਹ ਜਿਹੜਾ ਇੱਕੋ ਇੱਕ ਜਰੀਆ ਹੈਗਾ ਸਾਡੇ ਸਪੋਰਟਸ ਹੀ ਇੱਕ ਜਰੀਆ ਹੈਗਾ, ਜਿਹੜਾ ਸਾਡਾ ਯੂਥ ਹੈ, ਜਿਹੜਾ ਐਨਰਜੀ ਹੈ ਉਹਦੀ, ਉਹ ਗਰਾਊਂਡ 'ਚ ਵੇਸਟ ਹੋਵੇ ਔਰ ਉਹ ਚੰਗੇ ਪਾਸੇ ਲੱਗੇ। ਇਹੀ ਸਾਡਾ ਮੇਨ ਮਕਸਦ ਹੈਗਾ। ਔਰ ਡਿਸਟ੍ਰਿਕਟ ਪੁਲਿਸ ਔਰ ਸਾਰੇ ਨਗਰ ਨਿਵਾਸੀ ਜਿਹੜੇ ਇਸ ਮੁਹਿੰਮ ਦੇ ਵਿੱਚ ਸਾਡਾ ਸਹਿਯੋਗ ਕਰ ਰਹੇ ਹੈਗੇ ਆ, ਉਹ ਸਾਡੇ ਤੋਂ ਵੀ ਜ਼ਿਆਦਾ ਵਧਾਈ ਦੇ ਪਾਤਰ ਹੈਗੇ ਆ, ਕਿਉਂਕਿ ਉਹਨਾਂ ਦੇ ਸਹਿਯੋਗ ਤੋਂ ਬਿਨਾਂ ਇਹ ਪੋਸੀਬਲ ਨਹੀਂ ਹੈਗਾ। ਜਿੰਨੇ ਐਨਆਰਆਈ ਵੀਰ ਆ ਸਾਡੇ ਨਗਰਾਂ ਦੇ ਔਰ ਜਿਹੜੇ ਸਾਡੇ ਪਿੰਡ ਦੇ ਪਤਵੰਤੇ ਸੱਜਣ ਆ, ਗ੍ਰਾਮ ਪੰਚਾਇਤ ਹੈ, ਚਾਹੇ ਸਪੋਰਟਸ ਕਲੱਬਸ ਹੈਗੀਆਂ, ਉਹਨਾਂ ਦੇ ਇਹ ਸਹਿਯੋਗ ਦੇ ਨਾਲ ਹੀ ਅਸੀਂ ਕਰ ਰਹੇ ਹਾਂ। ਔਰ ਅਸੀਂ ਤਾਂ ਸਿਰਫ ਇੱਕ ਜਗ੍ਹਾ ਪਲੇਟਫਾਰਮ ਦਿੱਤਾ ਆ, ਬਾਕੀ ਮੋਸਟਲੀ ਜਿਹੜਾ ਉਪਰਾਲਾ ਹੈਗਾ ਨਗਰ ਨਿਵਾਸੀ ਔਰ ਜਿਵੇਂ ਤੁਸੀਂ ਦੇਖ ਹੀ ਰਹੇ ਹੋ, ਪਿੰਡਾਂ ਤੋਂ ਬੰਦੇ ਆਉਂਦੇ ਆ ਔਰ ਵਧੀਆ ਆਪਣੇ ਬੱਚਿਆਂ ਨੂੰ ਸਿੱਧੇ ਰਸਤੇ ਲਾਉਣ ਲਈ ਇਹੀ ਸਾਡਾ ਉਪਰਾਲਾ ਹੈ। ਮੇਰਾ ਨੌਜਵਾਨ ਪੀੜ੍ਹੀ ਨੂੰ ਸਿਰਫ ਇੱਕ ਹੀ ਸੰਦੇਸ਼ ਹੈ ਵੀ ਜਿਹੜਾ ਇਹ ਡਰੱਗ ਦੀ ਦੁਨੀਆ ਆ, ਇਹਦੇ ਤੋਂ ਆਪਾਂ ਪਾਸੇ ਹੋਣਾ ਔਰ ਜਿਹੜੀ ਗਰਾਊਂਡ ਵਾਲਾ ਦੁਨੀਆ ਹੈ ਔਰ ਪਲੱਸ ਪੜ੍ਹ ਲਿਖ ਕੇ ਚੰਗੇ ਪਾਸੇ ਆਪਾਂ ਵਧੀਆ ਸਮਾਜ ਸਿਰਜਣਾ ਆ। ਉਹਦੇ ਲਈ ਹੀ ਸਾਰੀ ਸਾਡਾ ਜਿਹੜਾ ਯੂਥ ਹੈ, ਉਹਨਾਂ ਨੂੰ ਇਹੀ ਮੇਰਾ ਸੁਨੇਹਾ ਆ, ਚੰਗੇ ਪਾਸੇ ਲੱਗਣਾ ਆ। ਮਾੜਾ ਜਿਹੜਾ ਇਹ ਦੁਨੀਆ ਹੈ ਬੜੇ ਥੋੜ੍ਹੇ ਦਿਨਾਂ ਦੀ ਹੁੰਦੀ ਹੈ ਔਰ ਉਹ ਤੋਂ ਬਾਅਦ ਸਾਰਾ ਕੁਝ ਖਤਮ ਹੋ ਜਾਂਦਾ ਹੈ। ਔਰ ਮੇਰਾ ਇਹੀ ਹੈ ਸਾਰਿਆਂ ਨੂੰ ਵੀ ਨਸ਼ੇ ਛੱਡ ਕੇ ਔਰ ਮੇਨ ਸਟ੍ਰੀਮ 'ਚ ਆਉਣਾ ਹੈ ਔਰ ਵਧੀਆ ਉਪਰਾਲਾ ਕਰਨਾ ਹੈਗਾ ਆਪਣੀ ਜ਼ਿੰਦਗੀ 'ਚ, ਆਪਣੇ ਮਾਂ-ਬਾਪ ਦਾ, ਆਪਣੇ ਨਗਰ ਦਾ, ਆਪਣੀ ਸਟੇਟ ਦਾ, ਆਪਣੇ ਕੰਟਰੀ ਦਾ ਨਾਮ ਰੋਸ਼ਨ ਕਰੋ।
ਮੈਂ ਮੁੱਖ ਅਫਸਰ ਥਾਣਾ ਮੇਹਟੀਆਣਾ ਐਸਆਈ ਜਗਜੀਤ ਸਿੰਘ ਮੈਨੂੰ ਇਸ ਗੱਲ ਦੀ ਜਾਣਕਾਰੀ ਦਿੰਦੇ ਹੋਏ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਆ ਕਿ ਪੰਜਾਬ ਸਰਕਾਰ ਵੱਲੋਂ ਨਸ਼ਿਆਂ ਤੋਂ ਨੌਜਵਾਨਾਂ ਨੂੰ ਦੂਰ ਰੱਖਣ ਦੇ ਲਈ ਵਿਸ਼ੇਸ਼ ਤੌਰ ਤੇ ਪ੍ਰੇਰਿਤ ਕਰਨ ਲਈ ਵੱਖਰੀ ਮੁਹਿੰਮ ਚਲਾਈ ਗਈ ਆ ਅਤੇ ਖੇਡਾਂ ਪ੍ਰਤੀ ਨੌਜਵਾਨਾਂ ਨੂੰ ਉਤਸ਼ਾਹਿਤ ਕਰਨ ਲਈ ਵੀ ਜਿਹੜਾ ਖੇਡ ਨਾਲ ਦੀ ਨਾਲ ਜਿਹੜਾ ਆ ਉਹ ਜਾਗਰੂਕ ਕੀਤਾ ਜਾ ਰਿਹਾ ਹੈ। ਇਸੇ ਮੁਹਿੰਮ ਤਹਿਤ ਅੱਜ ਪਿੰਡ ਫਗਲਾਣਾ ਵਿਖੇ ਗ੍ਰਾਮ ਪੰਚਾਇਤ ਤੇ ਨੌਜਵਾਨ ਸਭਾ ਵੱਲੋਂ ਫੁੱਟਬਾਲ ਟੂਰਨਾਮੈਂਟ ਕਰਵਾਇਆ ਜਾ ਰਿਹਾ ਸੀ, ਜਿਹਦੇ ਵਿੱਚ ਅਸੀਂ ਵੀ ਪੰਜਾਬ ਪੁਲਿਸ ਦੀਆਂ ਜਿਹੜੀਆਂ ਪੰਜਾਬ ਸਰਕਾਰ ਦੀਆਂ ਹਦਾਇਤਾਂ ਆ ਔਰ ਮਾਨਯੋਗ ਸ਼੍ਰੀ ਸੁਰਿੰਦਰ ਲਾਂਬਾ ਜੀ ਵੱਲੋਂ, ਐਸਐਸਪੀ ਸਾਹਿਬ ਹੁਸ਼ਿਆਰਪੁਰ ਜੀ ਵੱਲੋਂ ਹਦਾਇਤਾਂ ਮੁਤਾਬਕ ਪੰਜਾਬ ਪੁਲਿਸ ਵੱਲੋਂ ਦੋ ਟੀਮਾਂ ਫੁੱਟਬਾਲ ਦੀਆਂ ਜਿਹੜੀਆਂ ਸਿਲੈਕਟ ਕੀਤੀਆਂ ਗਈਆਂ। ਇੱਕ ਤਾਂ ਫੁੱਟਬਾਲ ਟੀਮ ਹੈ ਪਿੰਡ ਫੁਗਲਾਣਾ ਤੇ ਦੂਸਰੀ ਫੁੱਟਬਾਲ ਟੀਮ ਹੈਗੀ ਹੈ ਰਾਣਾ ਕਲਾਂ। ਉਹਨਾਂ ਦੇ ਵਿੱਚ ਪੰਜਾਬ ਪੁਲਿਸ ਵੱਲੋਂ ਪੁਲਿਸ ਸਟੇਸ਼ਨ ਲੈਵਲ ਦੇ ਉੱਤੇ ਇੱਕ ਟੂਰਨਾਮੈਂਟ ਕਰਾ ਰਿਹਾ ਹੈ, ਜਿਹਦੇ ਵਿੱਚ ਇਹ ਜਿਹੜਾ ਆ ਅੱਗੇ ਸਬ ਡਿਵੀਜ਼ਨ ਲੈਵਲ ਦੇ ਉੱਤੇ ਚੱਬੇਵਾਲ ਦੇ ਨਾਲ ਸਾਡਾ ਮੁਕਾਬਲਾ ਹੋਏਗਾ। ਉਸ ਤੋਂ ਬਾਅਦ ਸਾਡੀ ਜਿਹੜੀ ਜੇਤੂ ਟੀਮ ਹੋਵੇਗੀ, ਉਹ ਜਿਹੜੀ ਆ ਡਿਸਟ੍ਰਿਕਟ ਲੈਵਲ ਦੇ ਉੱਤੇ ਪੁਲਿਸ ਲਾਈਨ ਦੇ ਵਿੱਚ ਫੁੱਟਬਾਲ ਦੇ ਮੈਚ ਹੋਣਗੇ, ਜਿਹਦੇ ਵਿੱਚ ਐਸਐਸਪੀ ਸਾਹਿਬ ਹੁਸ਼ਿਆਰਪੁਰ ਜੀ ਵੱਲੋਂ ਜੇਤੂ ਟੀਮਾਂ ਨੂੰ, ਸਾਰੀਆਂ ਟੀਮਾਂ, ਚਾਹੇ ਉਹ ਕ੍ਰਿਕਟ ਦੀਆਂ ਹੋਣ, ਚਾਹੇ ਫੁੱਟਬਾਲ ਦੀਆਂ ਹੋਣ ਤੇ ਚਾਹੇ ਬਾਸਕਟਬਾਲ ਦੀਆਂ, ਵਾਲੀਬਾਲ ਦੀਆਂ, ਉਹਨਾਂ ਨੂੰ ਇਨਾਮ ਐਸਐਸਪੀ ਸਾਹਿਬ ਹੁਸ਼ਿਆਰਪੁਰ ਜੀ ਵੱਲੋਂ ਨਿਰਧਾਰਤ ਕੀਤੇ ਗਏ ਨੇ। ਉਹ ਜਿਹੜਾ ਆ 11 ਤਰੀਕ ਨੂੰ ਫਾਈਨਲ ਮੈਚ ਹੋਵੇਗਾ। ਇਸੇ ਲੜੀ ਵਿੱਚ ਅੱਜ ਜਿਹੜਾ ਪੁਲਿਸ ਸਟੇਸ਼ਨ ਲੈਵਲ ਦਾ ਮੈਚ ਹੋ ਰਿਹਾ ਆ ਤੇ ਅਸੀਂ ਜਿੱਥੇ ਬੱਚਿਆਂ ਨੂੰ ਖੇਡਾਂ ਵੱਲ ਪ੍ਰੇਰਿਤ ਕਰਦੇ ਆ ਤੇ ਨਾਲ ਦੀ ਨਾਲ ਅਸੀਂ ਨੌਜਵਾਨਾਂ ਨੂੰ ਅਪੀਲ ਕਰਦੇ ਆ, ਜਾਗਰੂਕ ਕਰਦੇ ਆ ਕਿ ਨਸ਼ਿਆਂ ਤੋਂ ਸੁਚੇਤ ਰਹਿਣ। ਨਸ਼ਿਆਂ ਦੇ ਨਾਲ ਜਿਹੜੇ ਆਲੇ ਦੁਆਲੇ ਸਾਡੇ ਕੋਈ ਵੀ ਐਡਿਕਟ ਹੈ ਜਾਂ ਜਿਹੜਾ ਇਸ ਚੀਜ਼ ਪੀੜਤ ਹੈ, ਉਹਦੀ ਮਦਦ ਕਰੀਏ, ਉਹਨੂੰ ਪ੍ਰੇਰਿਤ ਕਰੀਏ। ਜਿੱਥੋਂ ਤੱਕ ਪੁਲਿਸ ਹੈ ਹੈਲਪਲਾਈਨ ਦੀ ਹੈਗੀ ਆ, ਪੁਲਿਸ ਵੀ ਵਲੰਟਰੀ ਜਿਹੜੀ ਆ ਨਸ਼ੇੜੀ ਬੰਦੇ ਹੈਗੇ ਆ, ਜਿਹੜੇ ਨਸ਼ੇ ਦੇ ਐਡਿਕਟ ਹੈਗੇ ਆ, ਉਹਨਾਂ ਲਈ ਵੱਧ ਚੜ੍ਹ ਕੇ ਉਹਨਾਂ ਨੂੰ ਪ੍ਰੇਰਿਤ ਕਰ ਰਹੀ ਆ, ਡੀ ਐਡਿਕਸ਼ਨ ਸੈਂਟਰ ਵਿੱਚ ਭੇਜ ਰਹੀ ਆ। ਜਿੱਥੇ ਕਾਉਂਸਲਿੰਗ ਕਰਨੇ ਦੀ ਲੋੜ ਆ, ਅਸੀਂ ਕਾਉਂਸਲਿੰਗ ਵੀ ਕਰ ਰਹੇ ਆ ਤੇ ਸਾਰੇ ਸਮਾਜ ਨੂੰ, ਬੁੱਧੀਜੀਵੀਆਂ ਨੂੰ, ਪੰਚਾਇਤਾਂ ਨੂੰ ਇਹੀ ਹੱਥ ਜੋੜ ਕੇ ਬੇਨਤੀ ਆ ਕਿ ਅਸੀਂ ਨੌਜਵਾਨਾਂ ਨੂੰ ਨਸ਼ਿਆਂ ਤੋਂ ਪ੍ਰੇਰਿਤ ਕਰੀਏ ਤੇ ਵੱਧ ਤੋਂ ਵੱਧ ਖੇਡਾਂ ਵੱਲ ਪ੍ਰੇਰਿਤ ਕਰੀਏ ਜੀ। ਧੰਨਵਾਦ।
ਟੂਰਨਾਮੈਂਟ ਕਰਵਾਇਆ ਜਾ ਰਿਹਾ ਪਹਿਲਾਂ ਥਾਣਾ ਲੈਵਲ ਤੇ, ਅੱਜ ਇਹ ਉਧਰੋਂ ਮੇਹਟੀਆਣੇ ਦੀ ਟੀਮ ਵੱਲੋਂ ਆਈ ਤੇ ਇਧਰੋਂ ਚੱਬੇਵਾਲ ਦਾ, ਦੋਨਾਂ ਦਾ ਸਬ ਡਿਵੀਜ਼ਨ ਲੈਵਲ ਤੇ ਟੂਰਨਾਮੈਂਟ ਹੋ ਰਿਹਾ ਆ। ਜਿਹੜੀ ਇਹਦੇ ਚੋਂ ਵਿਨਰ ਹੋਊਗੀ, ਉਹ ਅੱਗੇ ਡਿਸਟ੍ਰਿਕਟ ਲੈਵਲ ਤੇ ਜਿਹੜੇ ਆਰਗੇਨਾਈਜ਼ ਕੀਤੇ ਆ, ਉੱਥੇ ਵਧੀਆ ਵਿਨਿੰਗ ਪ੍ਰਾਈਜ਼ ਵੀ ਦਿੱਤੀ ਹੋਈ ਆ, ਉਹ ਮਿਲੂਗੀ। ਉੱਥੇ ਸਾਰਾ ਪ੍ਰਬੰਧ, ਸੁਚੱਜੇ ਪ੍ਰਬੰਧ ਐਸਐਸਪੀ ਸਾਹਿਬ ਵੱਲੋਂ ਕਰਵਾਏ ਗਏ ਨੇ ਤੇ ਸਾਡਾ ਤਾਂ ਇਹੀ ਆ ਵੀ ਗੇਮਾਂ ਦੇ ਨਾਲ ਨੌਜਵਾਨ ਜੁੜਨ ਤੇ ਮਾੜੇ ਕੰਮਾਂ ਤੋਂ ਦੂਰ ਰਹਿਣ, ਨਸ਼ਿਆਂ ਤੋਂ ਦੂਰ ਰਹਿਣ। ਜਿਹੜਾ ਸਾਡਾ ਇਹੀ ਨਾਅਰਾ ਆ, ਨਸ਼ੇ ਛੱਡ ਕੇ ਤੇ ਗੇਮਾਂ ਵਾਲੇ ਪਾਸੇ ਧਿਆਨ ਦਿਓ।
ਹੁਸ਼ਿਆਰਪੁਰ ਤੋਂ ਹਨੀ ਸੰਧੂ ਦੀ ਖਾਸ ਰਿਪੋਰਟ।